ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਲੱਗੇ ਹੋਏ ਆ ਜਿਹੜਾ ਵਾਧੂ ਦਾ ਭਾਂਡਾ ਠੀਕਰ ਲਬੇੜਿਆ ਹੋਇਆ ਤਾਂ ਸਫਾਈ ਕਰਨ, ਅੰਦਰ ਵਾਲਾ ਹਾਲ ਧੋਤਾ। ਹਾਂ ਵੀ ਰਾਜਵੀਰ ਸਿੰਘ।
ਸਤਿ ਸ੍ਰੀ ਅਕਾਲ ਜੀ।
ਹਾਂ, ਕਿਵੇਂ ਆ ਸਮਾਚਾਰ ਫੇ?
ਅੱਜ ਵੀ ਇਹ ਚੱਲਦੀ ਆ ਸਫਾਈ, ਜਿੰਨਾ ਵੀ ਗੰਦ ਮੰਦ ਆਲੇ ਦੁਆਲੇ ਖਿੰਡਿਆ ਹੋਇਆ ਉਹ ਸਾਫ਼ ਕਰ ਰਹੇ ਹਾਂ।
ਹਾਂ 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 ਹਾਂ
ਕਿਉਂ ਭਾਂਡੇ ਭੁੰਡੇ ਇੱਧਰ ਉੱਧਰ ਜਿੰਨੇ ਫਾਲਤੂ ਆ ਜਿਹੜੇ ਨ- ਵਿੱਚ ਲੱਦਣੇ ਆ ਉਹ ਲੱਦ ਦੇਣੇ,
ਬਿਲਕੁਲ। ਉਹ ਭਾਂਡੇ ਫਾਲਤੂ ਕਿਆ ਲੱਦਣੇ ਆ ਤੁਸੀਂ, ਤੁਹਾਨੂੰ ਰਲਾਉਣੇ ਨੂੰ ਗਜਰੇਲਾ ਰਲਾਉਣੇ ਨੂੰ ਕੜਾਹੀਆਂ ਹੀ ਲੈ ਕੇ ਜਾਣਗੇ ਉਹ ਹੈ।
ਕੜਾਈਆਂ ਤਾਂ ਲੱਦਦੀਆਂ, ਟਾਪੇ ਚਾਹੀਦੇ ਆ ਬਸ। ਹਾਂ, ਕੜਾਈਆਂ ਲੱਦਦੀਆਂ,
ਆਹੋ ਬਾਫੇ ਦੋ ਟਾਪੇ ਚਾਹੀਦੇ ਆ ਆਪਾਂ ਨੂੰ ਥੱਲੇ ਤਾਰਨੇ ਨੂੰ ਮਾਲ ਹੈ।
ਸੱਤ ਟਾਪੇ ਕਿਹਾ ਮੈਂ, ਸੱਤ ਟਾਪੇ।
ਇੰਨੇ ਨੇ ਕਿਆ ਕਰਾਉਣਾ ਆਪਾਂ ਨੇ?
ਗਰਮ ਪਾਣੀ ਪਾਉਣੇ ਆ ਇੱਕ ਚ, ਇੱਕ ਇੱਕ ਟਾਪ ਚ ਗਰਮ ਪਾਣੀ ਪਾ ਕੇ ਗਰਮ ਰਹੇਗੀ।
ਅੱਛਾ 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 ਅੱਛਾ।
ਹਾਂ,
ਜਾਣੀ ਕਿ ਇੱਕ ਦੇਖਿਆ ਮੈਂ ਗਜਰੇਲੇ ਦਾ ਜਿਹੜਾ ਲੰਗਰ ਲਾਉਨੇ ਆ, ਇਹ 'ਚ ਮਿਹਨਤ, ਖਰਚਾ ਔਰ ਮੈਨ ਪਾਵਰ ਸਾਰੇ ਲੰਗਰਾਂ ਨਾਲੋਂ ਜ਼ਿਆਦਾ ਲੱਗਦੀ ਆ
ਬਹੁਤ ਮਿਹਨਤ ਆ ਬਾਈ, ਬਹੁਤ ਜ਼ਿਆਦਾ। ਹਾਂ
ਕਿ ਨਹੀਂ? ਔਰ ਵਰਤ ਥੋੜ੍ਹੇ ਟਾਈਮ 'ਚ ਜਾਣਾ ਇਹ।
ਹਾਂ, ਦੋ ਤਿੰਨ ਘੰਟੇ ਹੀ
ਹਾਂ, ਇਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ ਬਾਈ। ਹੁਣ ਆਹ ਸਾਰਾ ਸਮਾਨ ਧੋਣ ਨੂੰ ਪਿਆ ਜਿਹੜਾ ਕੱਲ੍ਹ ਕਰੇ ਤਾਂ ਆਹ ਵਿਹੜਾ ਧੋਣ ਨੂੰ ਰਹਿ ਗਿਆ, ਇੱਕ ਅੰਦਰ ਅੰਦਰ ਵਾਲਾ ਹਾਲ ਧੋਤਾ ਆਪਾਂ ਨੇ ਬਸ। ਅਜੇ ਇੱਧਰ ਬਾਹਰ ਨੂੰ ਧੋਂਦਿਆਂ ਨਹੀਂ ਜਾਣਾ ਹਲੇ, ਟੇਬਲ ਟੂਬਲ ਧੋ ਹੋਣੇ ਆ ਜਿਹੜੇ ਕੱਲ੍ਹ ਦੇ ਗਜਰੇਲੇ ਨਾਲ ਲਬੇੜੇ ਹੋਏ ਆ।
ਸਾਰਾ ਧੋ ਹੋਣਾ।
ਬਾਕੀ ਬੰਦੇ ਗਏ ਆ ਹੁਣ ਘਰੇ ਪ੍ਰਸ਼ਾਦਾ ਛਕਣ।
ਕਹਿੰਦੇ ਰੋਟੀ ਖਾ ਕੇ ਆਉਂਦੇ।
ਹਾਂ, ਬਾਅਦ ਚੋਂ ਆ ਕੇ ਝੱਟ ਮਾਰੇਂਗੇ ਇੱਕ ਝੱਟ 'ਚ। ਹਲੇ ਮੈਂ ਕਹਿੰਦਾ ਬਦਾਮ ਬਦੂਮ ਵੀ ਵੱਢਣੇ ਆ ਹਨਾ।
ਹਾਂ, ਮੈਂ ਦੇਖਦਾ ਬਦਾਮ ਦਾ ਕਰਦਾ ਕੋਈ ਹੀਲਾ, ਲੱਲੂ ਨੂੰ ਪੁੱਛਦਾ ਜੇ ਉਹਨਾਂ ਕੋਲ।
ਯਾਰ ਮੈਂ ਤਾਂ ਕਹਿੰਦਾ ਵੀ ਦੇਖ, ਹੈਲੋ, ਜਿਵੇਂ ਆਪਣੇ ਕੋਲ ਮਿਕਸੀ ਵਗੈਰਾ ਜਾਂ ਕੁਝ ਹੈਗੀ ਆ,
ਹਾਂ, ਮਾੜੇ ਮਾੜੇ ਕੀ ਢੱਕਦੀ ਆ,
ਵੀ ਹਲਕਾ ਹਲਕਾ ਇੱਕ ਇੱਕ ਗੇੜਾ ਜਾਂ ਬਸ ਬ- ਵੀ ਬਟਨ ਦੱਬ ਕੇ ਛੱਡਤਾ
ਇੱਕ ਇੱਕ ਗੇੜਾ ਦੇ ਦੇ। ਹਾਂ
ਹਨਾ।
ਹਾਂ,
ਦੇਖੀ ਟਰਾਈ ਕਰਕੇ ਸਿੰਮੇ ਕੋਤੇ ਮੰਗਵਾਵਾਂ ਮਿਕਸੀ ਜੀ, ਨਹੀਂ ਇੱਕ ਹੋਰ ਹੱਥ ਜੇ ਵਾਲੀ ਹੁੰਦੀ ਆ।
ਮੰਗਾ ਲਾ। ਹੱਥ ਵਾਲੀ ਉਹ ਖਰਾਬ ਆ ਇਹਨਾਂ ਦੀ ਸਰਬੇ ਨਾਲ ਹੀ ਉਹੀ ਬਣਾਉਂਦੇ ਗੱਲ, ਉਹ ਚੀਰ ਦਿੰਦੀ ਆ।
ਹਾਂ, ਮੁੱਠੀ ਕੁ ਬਦਾਮਾਂ ਦੀ ਪਾ ਕੇ ਦੇਖ ਲੈਂਦੇ ਆ ਮਿਕਸੀ 'ਚ
ਹਾਂ, ਇੱਕੋ ਗੇੜਾ ਲਵੇ ਹਨਾ,
ਇੱਕੋ ਗੇੜਾ। ਦੇਖਦਾ ਮੈਂ ਆ ਗਿਆ, ਸਿਲੰਡਰ ਭਰਾਉਂਦਾ ਉਹ, ਸਿਲੰਡਰ ਭਰਾਉਂਦਾ ਆ ਗਿਆ ਸਿਮਰਨ।
ਕੋਈ ਨਹੀਂ ਮਾੜਾ ਮੋਟਾ। ਹੈ ਕੌਣ ਉਹ ਆ ਕਿਆ ਕਹਿੰਦੇ ਹੁੰਦੇ ਆ ਜਿਹੜਾ ਇਹ ਜਗਾੜਮੈਂਟ ਆ, ਜੇ ਮਾੜਾ ਮੋਟਾ ਆਟਾ ਵੀ ਹੋ ਗਿਆ ਉਹਦਾ ਕੋਈ ਚੱਕਰ ਨਹੀਂ,
ਹੂੰ ਨਹੀਂ ਆਟਾ ਨਹੀਂ ਬਣਦਾ ਯਾਰ।
ਮਾੜੇ ਗੇੜੇ ਨਾਲ ਤਾਂ ਨਹੀਂ ਬਣਦਾ ਆਪਣਾ।
ਨਹੀਂ ਨਹੀਂ ਨਹੀਂ, ਇੰਨਾ ਨਹੀਂ ਆਟਾ ਬਣਦਾ। ਕਿਉਂ ਬਦਾਮ ਖਾਸੇ ਆ
ਹਾਂ,
ਕਿ ਨਹੀਂ?
ਹਾਂ ਬਾਈ, ਭਰਾ ਤੇ ਸਿਲੰਡਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਮੈਂ ਕਿਹਾ ਮਿਕਸੀ ਰਾਹੀਂ ਹਲਕੇ ਹਲਕੇ ਜਿਹੇ ਗੇੜਾ ਜਿਹਾ ਦੇ ਕੇ ਕੱਢ ਕੇ ਦੇਖੀਏ ਬਦਾਮ।
ਹੈਲੋ।
ਹੱਥਾਂ ਨਾਲ ਚੀਰਨ ਕਿਵੇਂ?
ਥੋੜੇ ਜਿਹੇ ਉਹ ਹੋ ਜਾਣਗੇ, ਜ਼ਿਆਦਾ ਥੋੜੇ ਜ਼ਿਆਦਾ ਮੋਟੇ ਹੋ ਜਾਣਗੇ।
ਹੂੰ, ਬਟਨ ਦੱਬਦੀ ਸਾਰੇ ਕੱਢ ਕੇ ਦੇਖਣੇ ਆਪਾਂ ਨੇ ਮੁੱਠੀ ਕੁ ਬਦਾਮਾਂ ਦੀ ਪਾ ਕੇ।
ਹਾਂਜੀ ਹਾਂ। ਨਹੀਂ ਨਹੀਂ, ਥੋੜੇ ਕੱਢ ਹੋਣੇ ਇੰਨੇ।
ਹਾਂ ਦੇਖੀਏ,
ਹਾਂ, ਦੇਖ ਲੈਂਦੇ ਆ। ਕੰਮ ਬਹੁਤ ਅਲਝਿਆ ਪਿਆ ਤਾਂ।
ਕੰਮ ਤਾਂ ਹਲ ਜਿਹਾ ਬਈ, ਲੈ ਖੰਡਾਰ ਦੇਖ ਲਾ।
ਕੱਲ ਸੇਵਾਦਾਰਾਂ ਦੀ ਪਤਾ ਨਹੀਂ ਤਾਰੀਫ ਹੀ ਜ਼ਿਆਦਾ ਹੋ ਗਈ ਹੈ ਰਾਜਵੀਰ ਹੈ।
ਹਾਂ,
ਕੱਲ ਸੇਵਾਦਾਰਾਂ ਦੀ ਪਤਾ ਨਹੀਂ ਤਾਰੀਫ ਹੀ ਜ਼ਿਆਦਾ ਹੋ ਗਈ, ਅੱਜ ਕੋਈ ਵੀ ਨਹੀਂ ਆਇਆ ਹੈਗਾ।
ਅੱਜ ਅੱਜ ਘਟ ਗਏ, ਅੱਜ ਮੇਨ ਮੇਨ ਜੀ ਰਹਿ ਗਏ।
ਹਾਂ, ਮੇਨ ਮੇਨ ਤੇ ਕਿਹਾ ਲੱਕੀ ਦਾ ਮੈਨੂੰ ਅੱਜ ਨਹੀਂ ਫੋਨ ਆਇਆ ਤਾ, ਮੈਂ ਫਤਿਹਗੜ੍ਹ ਸਾਹਿਬ ਗਿਆ ਤਾ ਅੱਜ।
ਹਾਂ ਹਾਂ,
ਉਹ ਕਹਿੰਦਾ ਆ ਜਾ, ਐਂ ਕਰਦਾ ਮਹਾ ਵੀ ਤੂੰ ਰਾਜਵੀਰ ਨੂੰ ਫੋਨ ਮਾਰ, ਮੈਨੂੰ ਪਤਾ ਤਾਂ ਮੈਂ ਇਹਨਾਂ ਨੇ ਦੁਪਹਿਰ ਤੇ ਪਹਿਲਾਂ ਆਉਣਾ ਹੀ ਨਹੀਂ ਹੈਗਾ।
ਹੈਲੋ, ਟੀਕਾ ਨਹੀਂ ਲਾ ਕੇ ਗਿਆ ਵੀਰ? ਟੀਕਾ ਲਾ ਕੇ ਨਹੀਂ ਗਿਆ?
ਮੈਂ ਵੀ ਇੱਕ ਵਾਰ ਲੱਗ ਜਾਂਦੇ ਨਾ, ਹੁਣ ਨਿਬੜ ਜਾਣਾ ਤਾ।
ਹੁਣ ਤਾਂ ਨਿਬੜ ਜਾਣਾ ਤਾਂ,
ਹੁਣ ਤਾਂ ਇਹ ਵੀ ਡੰਗਰਾਂ ਦਾ ਟਾਈਮ ਹੋ ਜਾਂਦਾ, ਕਿਸੇ ਨੇ ਕੱਖ ਵੱਢਣੇ ਹੁੰਦੇ ਆ।
ਢਾਈ ਵੱਜ ਗਏ।
ਹਾਂ, ਉਹੀ ਤਾਂ ਗੱਲ ਆ। ਦੁਪਹਿਰ ਜਿਹੇ ਨੂੰ ਝੱਟ ਵੱਜੇ ਨਾ, ਦਸ ਵਜੇ ਤੋਂ ਬਾਅਦ ਸਾਰਾ ਕੰਮ ਨਿਬੜ ਜਾਣਾ ਤਾ।
ਚੱਲ ਮਾਰਦੇ ਆ ਝੱਟ ਇੱਕ ਵਾਰ ਫੇਰ। ਉਹ ਹਾਂ ਵੀ ਸੇਵਾਦਾਰ ਹੋ।
ਚੌਪ ਆ ਗਿਆ।
ਹਾਂਜੀ।
ਹਾਂ, ਕਿੱਕਣਾ ਬੈਠੇ ਤੁਸੀਂ ਵਿਹਲੇ ਜੇ?
ਅਸੀਂ ਯਾਰ ਆਪਣਾ ਕੰਮ ਕਰਤਾ ਦੇਖ।
ਨਹੀਂ, ਇਹਦਾ ਕੁਝ ਵੀ ਨਹੀਂ ਹੈ।
ਇਹ ਐਕਸਪੈਰੀਮੈਂਟ ਹੈਗਾ।
ਹਾਂ
ਹਾਂ, ਇਹ ਫੇਲ ਹੋ ਗਿਆ
ਲੱਕੀ ਕਹਿੰਦਾ ਕਹਿੰਦਾ ਮੈਂ ਜਾ ਗਜਰੇਲਾ ਖਾਉਂਗੇ ਇੱਕ ਇੱਕ, ਕਹਿੰਦਾ ਦੋ ਦੋ ਨਾਲੇ ਲਈ ਜਾਊਂ।
ਯਾਰ। ਹਰਦੀਪ ਕਾ ਗੱਲ ਹੋ ਗਈ, ਹਰਦੀਪ ਨੂੰ ਪੈਕਟ ਸਿੱਧਾ ਫੜ ਕੇ ਖੜਾਉਣਾ, ਜਿਹੜੀ ਕੌਲੀ 'ਚ ਸਿੰਮੇ ਨੇ ਪਾ ਕੇ ਦੇਣਾ, ਹਰਦੀਪ ਨੇ
ਹਾਂ ਹਾਂ,
ਬਸ ਨਾਲ ਦੀ ਨਾਲ ਕਾਜੂ ਵੀ, ਬਦਾਮ
ਨਾਲੇ ਦੋ ਹੱਥ ਵਧਾ ਦੇਣਾ।
ਹਰਦੀਪ ਨੂੰ ਚੱਕੀ
ਵੀ, ਸਾਰਾ ਕੁਝ।
ਕਹਿੰਦਾ ਕੱਟੇ ਵੀ ਲੱਗ, ਕਹਿੰਦਾ ਕੱਟੇ ਵੀ ਲੱਗਦੇ ਘੱਟ ਆ ਸਰੀਰ।
ਕੱਟੇ ਵੇ ਲੱਗਦੇ ਘੱਟ ਸੇਵਾ ਚ।
ਮਸ਼ੀਨ ਆ ਜਾਣੀ ਬਾਈ ਆਪਣੇ ਕੋਲ ਵੱਲ ਨੂੰ, ਅਸੀਂ ਤਾਂ ਲਾਗੇ ਦੇ ਕੱਟਣ।
ਚਲੋ ਦੇਖ ਲੈਂਦੇ ਆ। ਹਰਦੀਪ ਆ ਤਾਂ ਪੂਰੇ ਕਰਦੇ ਯਾਰ, ਆ ਜਿਹੜੇ ਰਹਿ ਗਏ ਪੰਜ ਦਸ।
ਮਾਂ ਤਾਂ ਐਕਸਪੈਰੀਮੈਂਟ ਕਰਿਆ ਤੇ ਇੱਕ ਬਾਲਟੀ ਚ ਪਏ।
ਐਕਸਪੈਰੀਮੈਂਟ ਕਰਿਆ ਤਾਂ ਬਾਲਟੀ ਜੀ ਚ ਵੱਢ ਕੇ ਆਹ ਕੁਛ ਵੱਢ ਹੋਇਆ ਬਾਲਟੀ ਜੀ ਚ, ਅੱਧ ਬਰਿੰਡੇ ਜਿੱਧਰ ਨੂੰ ਵੱਢ ਹੋ ਕੇ ਵੱਢ ਹੋਇਆ।
ਯਾਰ ਦੇਖ, ਜਿਹੜੀ ਚੀਜ਼ ਬਾਈ ਮਸ਼ੀਨ ਕਾ ਬਣਦੀ ਆ, ਉਹ ਮਸ਼ੀਨ ਕਾ ਬਣ।
ਹਾਂ, ਉਹ ਤਾਂ ਹੈ ਉਹ ਆ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਵੀ ਜੇ ਭਾਈ ਤੁਹਾਡੀ ਸਲਾਹ ਹੈ, ਆਪਾਂ ਨਵੀਂ ਆਪਣੀ ਉਹ ਲੈ ਲੈਂਦੇ ਹਾਂ। ਲੋੜ ਤਾਂ ਪੈਣੀ ਹੈ।
ਸਿਲੰਡਰ ਕਿੰਨੇ ਲੱਗ ਗਏ ਲੱਕੀ ਹੁਣ ਤੱਕ?
ਸਿਲੰਡਰ ਬਾਈ ਅੱਠ ਲੱਗ ਗਏ
ਉਰੇ ਉਰੇ ਅੱਠ ਲੱਗ ਗਏ, ਜਿਹੜਾ ਉੱਥੇ ਨੂੰ ਲੈ ਕੇ ਗਏ ਤੇ।
ਅੱਠ ਨਹੀਂ ਯਾਰ, ਦਸ ਹੀ ਲੱਗ ਗਏ।
ਉਰੇ। ਜਾਣੀ ਕਿ ਯਾਰ ਜਿਹੜੇ ਉੱਪਰ ਦੋ ਤਿੰਨ ਸਿਲੰਡਰ ਆ, ਉਹ
ਉਹ ਤਾਂ ਪੌਣੇ ਰੋਲ ਹੀ ਜਾਣਾ ਜਨਾਬ।
ਹੂੰ
ਮਤਲਬ ਕਿ ਕੋਈ ਅੱਧਾ ਹੈ, ਕੋਈ ਪੌਣਾ ਹੈ, ਗਿਣਤੀ ਦੇ ਅੱਠ ਜਮੇ ਹੀ ਖਾਲੀ ਹੋ ਗਏ।
ਆਇਆ ਡਾਕਟਰ, ਇੱਧਰ ਆਇਆ।
ਹਾਂ,
ਮਾਸਟਰ ਮਾਸਟਰ
ਔਰ ਫਿਰ ਆਪਾਂ ਅੱਠੇ ਗਿਣ ਸਕਦੇ ਹਾਂ।
ਠੀਕ ਆ ਠੀਕ ਆ।
ਜਾਣੀ ਕਿ ਬਾਈ ਬਹੁਤ ਵਧੀਆ ਆ। ਡੇਢ ਥੈਲਾ ਇਹਦਾ ਪਿਆ ਚੀਨੀ ਦਾ, ਪਝੱਤਰ ਕਿਲੋ ਦੇ ਕਰੀਬ ਚੀਨੀ ਹੋਊਗੀ।
ਚੀਨੀ ਦਾ ਠੀਕ ਆ ਠੀਕ ਆ।
ਤਿੰਨ ਤਿੰਨ ਲਿਆਂਦੀ ਸੀ ਕਿ ਸਾਢੇ ਤਿੰਨ?
ਸੱਤ ਥੈਲੇ ਲਿਆਂਦੇ ਤੇ ਆਪਣੇ।
ਸੱਤ ਥੈਲੇ
ਹਾਂ, ਸਾਢੇ ਤਿੰਨ ਕੁਆਂਟਲ ਹੋ ਗਈ।
ਸਾਢੇ ਤਿੰਨ ਕੁਆਂਟਲ ਹੋ ਗਈ।
ਵਧੀਆ, ਜਾਣੀ ਕਿ ਵਧੀਆ ਹੁਣ ਤੱਕ ਦਾ ਪ੍ਰੋਜੈਕਟ।
ਹੂੰ। ਮੀਤ ਪ੍ਰਧਾਨ ਕਿੱਥੇ ਆ ਤੁਹਾਡਾ?
ਮੀਤ ਪ੍ਰਧਾਨ ਸਹੁਰੇ ਗਿਆ ਹੋਇਆ।
ਸਹੁਰੇ ਗਿਆ,
ਇਹੀ ਸਿਆਲ ਚ ਕ- ਅੱਧੀ ਰਾਤ ਨੂੰ ਕੌਣ?
ਤੁਰ ਪਿਆ ਕਹਿੰਦਾ ਮੈਂ ਤਾਂ ਬਸ, ਕਹਿੰਦਾ ਕਰਾਲੀ ਆ ਗਿਆ।
ਆ ਗਿਆ ਬਸ।
ਬਸ ਦੋ ਤਿੰਨ ਕੁ ਘੰਟੇ ਹੋ ਗਏ।
ਉਹਦਾ ਮੈਂ ਜਦ ਵੀ ਫੋਨ ਲਾਉਣਾ ਕਰਾਲੀ ਆ, ਤਿੰਨ ਘੰਟੇ ਚੋਂ ਕਰਾਲੀ ਚੋਂ ਹੀ ਨਹੀਂ ਨਿਕਲ ਰਿਹਾ, ਪਤਾ ਨਹੀਂ ਕਿਹੜਾ ਜਾਮ ਆ ਕਰਾਲੀ ਚ।
ਤੁ- ਤੁਰਿਆ ਵਾ। ਭੁੱਲ ਗਿਆ ਉਹ ਕਰਾਲੀ ਕਿਹੜੇ ਕੱਢੀ ਜਾਂਦਾ।
ਹਾਂ,
ਕਹਿੰਦਾ ਕਰਾਲੀ ਜਾਂਦਾ ਹੁਣ ਉਧਰ ਨੂੰ ਹਲੇ ਉਹ ਕਹਿੰਦਾ ਪਹਾੜੀਆਂ ਚੜ੍ਹਨਾ ਪੈਂਦਾ।
ਬਾਕੀ ਆਏ ਤੇ ਉਹਦੀ ਗੱਲ ਕਰਾ ਦਿੰਦੇ ਆ ਵੀ ਭਾਈ ਕਰਾਲੀ ਤਿੰਨ ਘੰਟੇ ਕਿਆ ਕਰਿਆ।
ਨਹੀਂ, ਤੁਸੀਂ ਹੁਣ ਟਰਾਲਾ ਦਾ ਬੰਦ ਹੋ ਯਾਰ ਪਿੱਛੇ ਦੇ।
ਬੰਦ ਨੇ ਆ ਮੋਦਵਾਰ ਬੰਦੇ ਆ।
ਬੰਦ ਦਿੰਦੇ ਆ, ਉਹ ਠੰਡ ਬਹੁਤ ਲੱਗਦੀ ਆ, ਧੋ ਕੇ ਹਟੇ ਆ ਨਾ, ਗਿੱਲੀਆਂ ਪਈਆਂ ਬੈਠਾ ਯਾਰ।
ਯਾਰ ਆਹ ਦੇਖ ਲੈ, ਹਾਲ ਤੱਕ ਨਹੀਂ ਸੁੱਕੀ, ਹੱਥ ਲਾਏ ਤੇ ਵੀ ਠੰਡਾ ਠੰਡਾ ਫੀਲ ਹੁੰਦਾ।
ਚੱਲ, ਐਂ ਤਾਂ ਤੁਸੀਂ ਸੇਵਾਦਾਰ ਤਗੜੇ ਆ।
ਬਾਕੀ ਸਾਰਾ ਵੀ ਗੁਰਦੁਆਰਾ ਸਾਹਿਬ ਧੋਤਾ ਹੈ ਪੂਰਾ ਕਲੀਨ।
ਹੂੰ ਯਾਰ ਆ ਵੀ ਹਾਲ ਧੋਣਾ ਆਪਾਂ ਨੇ।
ਇਹ ਗੁਰੂ ਪਰਬ ਨੇ ਧੋਊਗਾ ਇੱਕ ਦਿਨ ਪਹਿਲਾਂ, ਦੋ ਤਰੀਕ ਨੂੰ ਧੋਊਗਾ,
ਹੈਂ,
ਯਾਰ ਇਹੀ ਰਹਿ ਗਿਆ, ਬਾਕੀ ਦਾ ਧੋ ਹੋ ਗਿਆ, ਇਹਨੂੰ ਧੋ ਕੇ ਗੁਰਪੁਰਬ ਨੂੰ ਤਿਆਰ ਹੋ ਜਾਊਗਾ ਬਸ।
ਉੱਥੇ ਬਾਹਰ ਲਿਆ ਕੇ ਨਵਾਂ ਕੱਸ ਦਿੰਨੇ ਆ, ਉੱਥੇ ਮੋਟਰ ਚਲਾ ਕੇ ਆਪਾਂ ਨੇ ਸਿੱਧਾ ਪਾਈਪ ਲਾ ਕੇ ਉਰੀ ਦੇ ਚ- ਚੱਕ ਦੇਣਾ ਕੰਮ।
ਨੇੜੇ ਹੋ ਜੂਗਾ।
ਹਾਂ,
ਬਾਕੀ ਪਲਾਨ ਬੰਦਿਆਂ ਦੇ ਆਏ ਤੇ ਪਲਾਨ ਬਣਾਉਂਦੇ ਆ ਵੀ ਕਿੰਨੇ ਵਜੇ ਤੁਰਨਾ, ਸਵੇਰੇ ਸਮਾਨ ਲੱਦਣਾ।
ਇਹ ਚਿਪਕਾਹਟ ਬਹੁਤ ਹੋਈ ਹੋਈ ਯਾਰ ਇਹਦੇ ਚ ਵੀ। ਨਹੀਂ, ਕੱਲ ਨੂੰ ਤੁਸੀਂ ਉਹੀ ਦੋ ਤਿੰਨ ਤਿੰਨ ਵਜੇ ਦੇ ਗੇੜ 'ਚ ਜਾਓਗੇ ਉੱਥੇ।
ਨਹੀਂ, ਥੋੜੀ ਜਿਹੀ ਸਾਡੀ ਸਲਾਹ ਵੀ ਪਹਿਲਾਂ ਜਾਈਏ, ਕਿਉਂਕਿ ਉੱਥੇ ਜਾ ਕੇ ਕਈ ਵਾਰ ਤਾਂ ਪ੍ਰਬੰਧ ਹੁੰਦਾ ਬੈਠਣ ਦਾ, ਕਈ ਵਾਰ ਹੁੰਦਾ ਨਹੀਂ।
ਥੋੜਾ ਯਾਰ ਪਹਿਲਾਂ ਹੀ ਜਾਉਂਗੇ, ਕਿਆ ਫਾਇਦਾ। ਮੇਰੀ ਗੱਲ ਸੁਣ ਲੱਖੀ ਵੀਰ, ਪ੍ਰਬੰਧ ਦੀ ਵੀ ਗੱਲ ਨਹੀਂ, ਟਾਈਮ ਬਹੁਤ ਲੱਗਦਾ ਜਾਣ, ਹੌਲੀ ਜ਼ਿਆਦਾ ਹੁੰਦਾ, ਹੌਲੀ ਜ਼ਿਆਦਾ ਹੁੰਦਾ ਇੱਕ।
ਹਾਂ, ਜਾਮ ਜੂਮ ਹੋ ਜਾਂਦਾ, ਵਜਨ ਨਹੀਂ ਹੁੰਦਾ।
ਚਲੋ।
ਬਾਕਾ ਬਾਈ ਕਿਉਂ ਕਹਿੰਦਾ ਰਹਿੰਦਾ।
ਬਾ ਪਿੱਛੇ
ਸਮਾਨ ਮੈਂ ਕੱਲ੍ਹ ਨੂੰ ਲੱਦ ਲੂੰਗਾ ਇਹਨਾਂ ਨੂੰ ਕਿ ਲੱਦਣਾ ਹੁਣੀ?
ਹਾਂ, ਸਮਾਨ ਤਾਂ ਤਾਂ ਕੱਪੜੇ ਹੀ ਆ ਮਾੜੇ ਮੋਟੇ। ਹਾਂ, ਭਾਂਡੇ ਭੁੰਡੇ ਬਾਲਟੀਆਂ।
ਬਿਸਤਰੇ ਹੀ ਹੈਗੇ
ਸਿਲੰਡਰ
ਹਾਂ, ਸਿਲੰਡਰ, ਬਾਲਟੀਆਂ
ਦੋ ਸਿਲੰਡਰ।
ਤੂੰ ਉਹ ਤੁੱਸ ਕੇ ਦੇਖੀ।
ਸਾਰਾ ਕੁਝ
ਮੇਰੇ ਰੱਖ ਲਈ ਕਿਨਾਰੇ।
ਅੱਛਾ, ਚੀਨੀ ਦੀ ਲੋੜ ਆ ਉੱਥੇ ਵੀ?
ਨਹੀਂ,
ਹਾਂ,
ਨਾਲੇ ਡਾਲਾ ਤੇਰਾ ਗੱਦੇ ਨਹੀਂ ਲਿਆਣੇ ਵੀਰ ਆਪਾਂ ਨੇ,
ਚੀਨੀ ਦੀ ਕੋਈ ਲੋੜ ਨਹੀਂ। ਉਹ ਕਹਿੰਦੇ ਵੀ ਅਸੀਂ ਪੂਰੀ ਪਾ
ਹੂੰ।
ਪੂਰੇ ਆਪਾਂ ਨੂੰ ਰੱਖ ਲਈ ਗੱਦੇ ਜਿਹੜੇ
ਸਿਲੰਡਰ ਜਿਹੜੇ ਤਿੰਨ ਰੱਖ ਤੇ ਦਿੱਤੇ ਅਸੀਂ।
ਮੈਂ ਸਰਵੇ ਬਾਈ ਨਾਲ ਗੱਲ ਕਰੀ ਦੀ, ਉਹ ਕਹਿੰਦਾ ਬਾਈ ਜੇ ਤੁਸੀਂ ਕਹਿੰਦੇ ਆ ਤਾਂ ਅੱਧਾ ਥੈਲਾ ਨਾਲ ਰੱਖ ਲਓ, ਤੁਹਾਡੇ ਕਹੇ ਤੇ ਪਾ ਦੂੰਗਾ, ਪਰ ਮੇਰੇ ਵੱਲ ਤੇ ਕੋਈ ਲੋੜ ਨਹੀਂ ਹੈ ਪਾਉਣ
ਵਿਛਾਉਣੇ, ਜਿਹੜੇ ਵਿਛਾਉਣੇ ਉਹ ਲਾ ਲੈਣੇ ਥੱਲੇ।
ਚਲ ਫੇਰ ਵੀ ਨਾਲ ਲੈ ਜਿਓ, ਪਤਾ ਕਈ ਵਾਰ ਹੁੰਦਾ ਵੀ ਆਏ ਆ।
ਆ ਜਿਹੜਾ ਖੁੱਲਾ ਥੈਲਾ ਹੀ ਲੈ ਜੂਗੇ।
ਨਾ। ਖੁੱਲਾ ਰੱਖ ਲੈ ਜਿਵੇਂ, ਪਰ ਐ ਆ ਯਾਰ ਵੀ ਲੋੜ ਨਹੀਂ, ਮਿੱਠਾ ਬਹੁਤ ਜ਼ਿਆਦਾ।
ਹੂੰ ਤੁਸੀਂ ਗਏ ਤੇ ਹੁਣ ਤੁਸੀਂ ਆਹ ਮੋੜਿਆਂ ਦੇ ਇੱਕ ਥੈਲਾ
ਨਹੀਂ, ਇਹ ਹੁਣ ਇਹਨਾਂ ਨੇ ਆਪਣੇ ਆਹ ਗਾਂ ਗੁਰਪੁਰਬ ਆਉਂਦਾ, ਫਿਰ ਉਹਦੇ ਖਾਤਰ ਵੀ ਇਹਨਾਂ ਨੇ ਲੈਣੀ ਹੋਣੀ।
ਨਾ ਨਾ,
ਹੋਰ ਤਾਂ ਚੀਨੀ ਦੀ ਆਪਾਂ ਨੂੰ ਲੋੜ ਹੈਗੀ ਆ ਕਾਹੇ ਦੀ ਜਲੇਬੀਆਂ ਨੂੰ ਹਨਾ।
ਹਾਂ, ਜਲੇਬੀਆਂ, ਖੀਰ।
ਖੀਰ, ਜਲੇਬੀਆਂ, ਸੇਵੀਆਂ।
ਸਿਲੰਡਰ ਕਿੰਨੇ ਲੱਗੇ ਟੋਟਲ ਆਪਣੇ?
ਟੋਟਲ ਬਾਈ ਮੰਨ ਕੇ ਚੱਲ ਵੀ ਤੂੰ
ਦਸ ਮੰਨ ਕੇ ਚੱਲ।
ਹੈਂ?
ਦਸ।
ਨੌ ਦਸ ਕੁ ਤਾਂ ਲੱਗ ਗਏ, ਜਿਹਦੇ ਚੋਂ ਤਿੰਨ ਕੁ ਚੱਲ ਅੱਧੀ ਜੀ ਵੀ ਆ, ਅੱਧੇ ਅੱਧੇ ਦਸ ਦੇ ਵਿੱਚ ਤੇ ਤਿੰਨ ਅੱਧੇ ਅੱਧੇ ਜੇ ਪਏ।
ਉਹਦੇ ਵਿੱਚ ਤੇ ਦਸ ਦੇ ਵਿੱਚ ਤੇ ਇੱਕ ਮੰਨ, ਨੌ ਮੰਨ ਲਾ ਵੀ ਨੌ ਲੱਗ ਗਏ, ਨੌ ਮੰਨ ਲਾ ਵੀ ਇੱਕ ਸਿਲੰਡਰ ਮੰਨ ਲਾ ਤੇ ਨਾ ਜੀ, ਇੱਕ ਸਿਲੰਡਰ ਦੀ ਗੱਲ ਹੋਊਗੀ ਇੱਕ।
ਹਾਂ, ਇੱਕ ਮੰਨ, ਨੌ ਮੰਨ ਲਾ। ਹਾਂ, ਇੱਕ ਤਾਂ ਬਣੂਗਾ ਹੀ, ਇੱਕ ਤਾਂ ਬਣੇ ਜਾਊਗਾ ਉਹਨਾਂ ਦਾ ਤਿੰਨ ਦਾ ਮਿਲਾ ਕੇ।
ਹਾਂ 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 ਗੁਰਬਰੂ ਖਾਲੀ ਕਰਨੇ, ਉਹ ਉੱਥੇ ਨੂੰ ਇੱਕ ਬੰਦ ਰੱਖ ਲਓ।
ਨਾ ਨਾ, ਉੱਥੇ ਹੀ
ਨਹੀਂ ਨਹੀਂ, ਉਹ ਕਹਿੰਦਾ ਸਰਬਾ ਕਹਿੰਦਾ ਵੀ ਉੱਥੇ ਨੂੰ ਲੈ ਚੱਲੋ ਵੀ ਪੰਜੇ, ਦੋ ਤਾਂ ਭਰੇ ਹੋਏ, ਤਿੰਨ ਖਾਲੀ।
ਹਾਂ, ਤਿੰਨੇ ਯਾਨੀ ਆਪਣੀ ਨਿਸ਼ਾਨੀ ਰੱਖਿਓ ਵੀਰ ਆਪਣੇ ਬਾਅਦ।
ਉਹ ਕਹਿੰਦਾ ਵੀ ਪਹਿਲਾਂ ਇਹ ਮੰਗਾਉਂਗਾ, ਕਹਿੰਦਾ ਤੁਹਾਡੇ ਇਹਦੇ ਚੋਂ ਇੱਕ ਸਿਲੰਡਰ ਪੂਰਾ ਬਣ ਜਾਣਾ।
ਹਾਂ, ਠੀਕ ਆ।
ਉਹ ਵੀ ਇਹਨਾਂ ਦੇ ਗੁਰਦੁਆਰੇ ਉਰੇ ਕੰਮ ਆ ਜਾਊਗਾ।
ਜਿਹੜਾ ਬਚ ਗਿਆ ਉਰੇ ਕੰਮ ਆ ਜੂਗਾ।
ਬਾਅਦ ਚ ਕੰਮ ਆ ਜੂ ਜਿਹੜਾ ਬਚ ਗਏ ਨਾ ਜੋ।
ਹਾਂ, ਬਾਕੀ ਉਰੇ ਵੀ ਤਿੰਨ ਦਿਨ ਲੰਗਰ ਚੱਲਣਾ ਹੀ ਆ।
ਚੱਲਣਾ ਹੀ ਆ, ਸਵੇਰ ਸ਼ਾਮ ਚੱਲਣਾ ਨਾਲੇ।
ਹਾਂ, ਵੀ ਉਰੇ ਵੀ ਲੋੜ ਆ ਸਗੋਂ ਹੋਰ, ਇੱਕ ਕਿਸੇ ਤਾਂ ਉਰੇ ਵੀ ਨਹੀਂ ਸਰਨਾ।
ਹੂੰ
ਦਲੀ ਦਲਵੀਰ ਘਰ ਲੰਘ ਗਿਆ।
ਹਾਂ,
ਰਾਜਵੀਰ ਨੂੰ ਕਰ ਫੋਨ ਫਿਰ।
ਉਹ ਚੱਕਦਾ ਨਹੀਂ ਹੈਗਾ ਯਾਰ, ਲਾ ਲਿਆ ਮੈਂ ਦੋ ਵਾਰ ਫੋਨ ਲਾ ਲਿਆ ਉਹਨੂੰ।
ਕੱਟਣੇ ਨਹੀਂ ਹੈਗੇ।
ਨਹੀਂ, ਮਸ਼ੀਨ
ਮਸ਼ੀਨ ਵਾਲੇ
ਮਸ਼ੀਨ ਪੁੱਛ ਲਈ ਇਹਨਾਂ ਨੇ, ਕੱਲ ਨੂੰ ਮਸ਼ੀਨ ਵਾਲੇ ਕੱਢ ਦੇਣੇ ਆ।
ਵਾਲਾ ਜੀ।
ਟਾਈਮ ਬਹੁਤ ਲੱਗਦਾ।
ਮਸ਼ੀਨ ਹੱਥ ਕੇ ਚੱਲਦੀ ਆ।
ਅੱਛਾ,
ਤੇ ਪੈਸੇ ਦੇ
ਉਹ
ਨਾ ਫਿਰ ਆਹ ਨਹੀਂ ਵੱਢੂਗੀ, ਗਾਜਰਾਂ ਵੱਢ
ਨਹੀਂ, ਇਹਨੇ ਚੂਰਾ ਕਰਨਾ।
ਨਹੀਂ ਜੀ,
ਜਰਾ ਲਈ ਉੱਤਰੀ ਵੜ ਦੂੰਗੀ।
ਇਹ ਇਹਦਾ ਕੱਤੇ ਤਾਂ ਹੁਣੇ ਘੁੰਮ ਗਏ।
ਗਾਜਰ ਗਾਜਰ ਉੱਪਰ ਦੇ ਅੜਕੇ ਚ ਆ ਜਾਂਦੀ ਹੈ, ਗਾਜਰ ਨੂੰ ਤਾਂ ਗ੍ਰਾਈਂਡ ਕਰਦੀ ਆ ਉਹ। ਬਦਾਮ ਤਾਂ ਛੋਟਾ ਜਿਹਾ, ਉਹਨੂੰ ਕਿਵੇਂ ਕੋਈ ਅੜਚਣ ਵੀ ਚਾਹੀਦੀ ਹੈ।
ਅੱਗੇ ਉਂਗਲੀ ਲਾ ਦੂੰਗੀ, ਇਹ ਉਂਗਲੀ ਵੱਢ ਕੇ ਮਾਰਦੀ ਆ।
ਆ ਜਾਓ ਥੱਲੇ ਨੂੰ,
ਹਾਂ,
ਦੋ ਘੰਟੇ ਹੋ ਗਏ ਬਾਹਰ ਨਹੀਂ ਬੜੇ ਨੂੰ।
ਬਾਕੀ ਟਰਾਲਾ ਦਿਖਾ ਦੇ ਵੀ ਕਿਆ ਕਿਆ ਸਮਾਨ ਰੱਖਦਾ।
ਟਰਲਾ ਤਾਂ ਡੰਨ ਆਪਣਾ, ਉਹ ਦਿਖਾਤਾ ਤਾਂ ਆਪਾਂ ਨੇ।
ਬਾ ਬਿਸਤਰੇ ਬਿਸਤਰੇ ਰਹਿ ਗਏ ਜਿਹੜੇ ਚਾਰ ਕੁ ਬੰਦਿਆਂ ਜੋਗੇ, ਆਪਾਂ ਨੇ ਦੋ ਕੁ ਬਿਸਤਰੇ ਰੱਖਣੇ ਆ, ਵਾਧੂ ਦੀ ਲੋੜ ਨਹੀਂ।
ਹੂੰ।
ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਲੱਖੀ ਬਾਈ, ਕੀ ਹਾਲ ਚਾਲ ਆ?
ਹਾਂਜੀ, ਵਧੀਆ ਜੀ ਵਧੀਆ, ਤਿਆਰੀ ਕਰ ਲਈ ਆਪਾਂ ਨੇ।
ਹਾਂ, ਤਿਆਰੀ ਕਰ ਲਈ, ਖੋਆ ਲੱਦ ਲਿਆ ਤਾਂ ਆਪਾਂ ਨੇ।
ਸਾਰਾ A to Z ਸਮਾਨ ਲੱਦ ਹੋ ਗਿਆ, ਪੈਣੇ ਵਾਲੇ ਕੰਬਲ ਬਿਸਤਰੇ ਲੱਦ ਲਏ, ਬਸ ਹੁਣ ਤੁਰਨ ਲੱਗੇ ਆ ਜੀ ਉਰਤੇ। ਬਾਕੀ ਦਾ ਰਸਤੇ ਦਾ ਸਫ਼ਰ ਤਾਂ ਚੱਲ ਸਭ ਨੂੰ ਪਤਾ ਹੀ ਆ ਰਾਹ ਕਿਹੜਾ ਹੁੰਦਾ ਹੈ।
ਹੂੰ
ਬਾਕੀ ਤੁਹਾਨੂੰ ਉੱਥੇ ਪਹੁੰਚ ਕੇ ਜਿੱਥੇ ਸਾਈਡ ਬਣਨਾ ਲੰਗਰ ਦਾ ਜੋ ਵੀ ਹੈ, ਉੱਥੇ ਜਾ ਕੇ ਵੀਡੀਓ 'ਚ ਦਿਖਾਇਆ ਜਾਊਗਾ।
ਇੱਕ ਅੱਧੀ ਕਲਿੱਪ ਰਸਤੇ ਦੀ ਵੀ ਜੋੜ ਦੂੰਗੇ ਕੋਈ,
ਆਹ ਜੋੜ ਦਿਓ
ਹਾਂ, ਬੰਦੇ ਬਾਕੀ ਬਾਈ ਹੋ ਗਏ ਆਪਾਂ ਦੋ ਚਾਰ ਪੰਜ ਛੇ ਬੰਦੇ ਹੋ ਗਏ, ਪਿੱਛੇ ਖੜੇ ਆ ਬੰਦੇ ਰਾਜ ਵੀ ਨਹੀਂ।
ਬਣਾ ਲੈਂਗੇ ਟਰੈਕਟਰ ਪਰੇ।
ਹੁਣ ਟਰਾਲਾ
ਲੰਗਰ।
ਚੱਲ ਵੀਰੇ ਕਰ ਮੜੀ ਮੱਛਰ
ਟਰਾਲਾ ਬਾਹਰ ਕੱਢਣ ਲੱਗੇ ਆ, ਟਰਾਲਾ ਲੱਗ ਜਾਂਦਾ ਬਾਈ ਉਹਦੇ ਥੱਲੇ। ਰੈਂਪੋ ਜ਼ਿਆਦਾ ਉੱਚਾ ਗੁਰਦੁਆਰਾ ਸਾਹਿਬ ਦਾ ਆ, ਪੱਥਰ ਰੱਖਣੇ ਪੈਂਦੇ ਆ ਇੱਕਣ ਨਹੀਂ।
ਲਾਮ ਤਾਂ ਪਿੱਛੇ ਉਹ ਜਿਹੜੀ
ਆ ਦੇਖ, ਆ ਦਿਖਾ, ਪਹਿਲਾਂ ਆਪਣੇ ਟਰਾਲੇ ਦੇ ਲੱਗੇ ਹੋਏ ਆ।
ਅਸੈਸਰੀ ਆ ਨਾ ਜਿਹੜੀ ਪਿੱਛੇ, ਉਹ ਲੱਗਦੀ ਆ।
ਹਾਂ, ਆ ਥੋੜਾ ਚੌੜਾ ਕਰਦੇ ਹੋਰ, ਮੈਂ ਕਹਿੰਦਾ ਆਲਾ ਕੱਢ ਬਾਹਰ ਹੋਰ
ਇੱਧਰ
ਬਸ।
ਹੋਰ ਚੱਲ, ਬਾਕੀ ਟਰਾਲੇ ਦੇ ਹਿਸਾਬ ਨਾਲ ਕਰ ਲੂੰ।
ਤੂੰ ਓਏ ਤੂੰ ਟਰਾਲਾ ਲੈ,
ਉਹ ਟਰਾਲੇ ਦੇ ਹਿਸਾਬ ਨਾਲ ਕਰ ਦੂੰ ਏ।
ਯਾਰ ਬਾਬਾ
ਹਾਂ, ਤੇ ਮੈਂ ਇੱਟ ਦੇ ਨੇੜੇ ਹੋ ਜੂ।
ਚੱਲ ਚੱਲ ਤੂੰ
ਚੱਲ ਉਹ ਮਾੜਾ ਜਿਹਾ ਇੱਕ ਮਿੰਟ ਰੋਕ ਲੈ, ਉਹ ਠੀਕ ਆ, ਪਾਣੀ ਉੱਤਰਦਾ।
ਬਾ ਉਧਰ ਲਿਆ, ਇੰਨਾ ਇੰਨਾ ਕੁ ਪਾਣੀ ਖੜਾ ਉਧਰ।
ਚੱਲ ਚੱਲ ਜੇ।
ਵੈਸੇ ਤਾਂ ਠੀਕ ਹੀ ਆ ਹਨਾ ਇਹ।
ਨਾ ਨਾ ਠੀਕ ਨਹੀਂ ਹੈਗਾ, ਰੋਕ।
ਰੋਕ ਲੈ, ਰੋਕ ਕੀ ਦੇਖ ਲੋਟਾ। ਚੱਲ
ਉਹ ਥੱਲੇ ਲੱਗ ਜਾਂਦਾ ਸੀ ਪਿੱਛੇ। ਉਹ ਦੇਖਿਓ, ਆਹ ਦੇਖੋ ਹੁਣ ਦੇਖੋ ਕਿੰਨੀ ਕੁ ਜਗ੍ਹਾ ਬਚੀ ਆ। ਚੱਲ ਚੱਲ, ਆਹ ਦੇਖੋ ਪੂਰਾ ਪੂਰਾ ਹੀ ਲੱਗਦਾ।
ਚੱਲ ਚੱਲ
ਚੱਲ ਚੱਲ,
ਆ ਰੋਕ ਦੇ ਇੱਥੇ ਥੋੜੀ ਗਾਹਾਂ ਕਰਕੇ।
ਆਹ ਚੀਜ਼ ਅੰਕਲ ਥੱਲੇ ਹੀ ਟੁੱਟੇ ਗਈਆਂ ਸੀ ਪਹਿਲਾਂ, ਆਹ ਥੱਲੇ ਲੱਗ ਜਾਂਦਾ
ਇਹਨੂੰ ਦੇਣੀ ਉੱਚੀ ਹੈ।
ਨਾ।
ਨਹੀਂ, ਉਹ ਵੀ ਗੰਦਾ ਮੰਦਾ ਲੱਗਣਾ ਫੋਨ ਤੇ, ਐ ਮੋੜ ਦੋ ਮੜੇ ਨੂੰ।
ਕਹਿੰਦਾ ਇਹਨੂੰ ਮੋੜ ਦਵਾਂ ਥੱਲੇ ਲੱਗਣਾ, ਹਾਂ ਤਾਂ ਦੇਣੀ ਉੱਚੀ ਹੈ, ਗਾਹਾਂ ਥੋੜੀ ਲੱਗਣਾ।
ਤਿਆਰੀ ਹੈ ਬਾਈ?
ਹਾਂ ਜੀ ਹਾਂ।
ਬਿਠਾ ਦੋ ਨਿਆਣੇ ਵਿੱਚ ਬੂਟ ਖੋਲ ਕੇ।
ਚੱਲ ਨਿਆਣੇ ਇੱਕ ਸਾਈਡ ਬੂਟ ਖੋਲ ਕੇ ਆੜੀ ਬੈਠੋ। ਚਲੋ
ਚਲੋ ਵੀ ਬੈਠੋ,
ਬੂਟ ਇੱਧਰ ਰੱਖ ਦਿਓ ਇਹਦੇ ਥੱਲੇ, ਇਹਦੇ ਥੱਲੇ ਰੱਖ ਦਿਓ
ਪਹਿਲਾਂ ਉਰੇ ਖੋਲੋ।
ਚਲੋ ਵਿੱਚ
ਬੂਟ ਐਂ ਕਰਕੇ।
ਆ ਜਾਓ ਉਰੇ ਨੂੰ, ਖੜ ਜਾਓ ਇੱਕ ਮਿੰਟ। ਇੱਥੇ ਨੂੰ ਚੜੋ ਪਹਿਲਾਂ, ਇੱਥੇ ਨੂੰ ਚੜੋ, ਬੂਟ ਇੱਥੇ ਰੱਖ ਕੇ ਬੈਠੋ, ਸੈਟਅਪ ਕਰੋ।
ਇੱਥੇ ਚੜ ਜਾਓ।
ਚਲੋ
ਨਾ ਗਿਣ ਕੇ ਲੈ ਜਾਓ ਨਾ ਗਿਣ ਕੇ ਜਾਓ।
ਉਹ ਇੰਦੂ ਨਹੀਂ ਆਇਆ ਹੈਗਾ।
ਆ ਰਿਹਾ।
ਆ ਰਹੇ ਹਾਂ ਜੀ।
ਗਾਹਾਂ ਕਰਕੇ ਰੱਖੋ, ਵਧੀਆ ਕਰਦੇ ਹੁੰਦੇ ਆ ਗਾਹਾਂ ਕਰਕੇ। ਹਾਂ
ਲਿਫਾਫਾ ਲੈ ਲੈ, ਕੋਈ ਥੈਲਾ ਲੈ ਲੈਣਾ ਸਾਲਾ।
ਨਾ ਨਾ ਬਸ ਪਵਾਈ ਦੇਣੇ ਇਹਦੇ ਜਾ ਕੇ।
ਜਾ ਕੇ ਪਵਾ ਦੇਣੇ ਕਮਰੇ 'ਚ ਮਾਰਨੇ ਆ ਇਹ ਜਦੇ।
ਮਾਰਨੇ ਆ ਠੰਡ 'ਚ।
ਤੂੰ ਐ ਹਿਸਾਬ ਲਾ ਲਾ ਚਾਚੇ,
ਆ ਬਿੱਲੇ ਇਹਦੇ ਥੱਲੇ ਕਰੀ।
ਕੱਲ ਨੂੰ ਚੱਲਣਾ ਕੰਮ।
ਕੱਲ ਨੂੰ ਆ ਜੀ।
ਇਹ ਨੌ ਵਜੇ ਦੇ ਫਿਰਦੇ ਆ ਜਾਣ ਨੂੰ।
ਅੱਛਾ, ਮੇਰੇ ਵਾਲੇ ਵੀ ਤਿਆਰ ਤੇ ਉਹਦੇ ਪੇਪਰ ਨਹੀਂ ਯਾਰ, ਮੈਂ ਅਗਲੀ ਵਾਰ ਜਾਏ ਹੁਣ।
ਸਵੇਰ ਆ ਬਿੱਲਾ ਨੌ ਵਜੇ ਨਹਾ ਕੇ ਗੇੜਾ ਮਾਰ ਗਿਆ ਉਰੇ।
ਪੇਪਰ ਕੱਲ ਨੂੰ ਪੇਪਰ ਆ ਹੈ ਇਹਦਾ ਕਾ ਹਾਂ ਨਹੀਂ ਤਾਂ ਮੰਨਦੇ।
ਦਸਵੀਂ ਦੇ ਆ ਹੁਣ।
ਆ ਮਨਾਇਆ। ਉਹ ਆੜੀ ਨਹੀਂ ਆਇਆ ਤੁਹਾਡਾ
ਬੀਬੀ ਦੋ ਦਿਨ ਛੁੱਟੀ ਮਿਲੀ ਹੋਈ ਤੈਨੂੰ ਘਰ ਤੇ।
ਟਰੈਕਟਰ ਵੀ ਧੀ ਵੀਰ ਵਾਲਾ ਟਰੈਕਟਰ ਆ। ਉਹ ਆਪਾਂ ਨੇ ਰਾਜਵੀਰ ਟਰੈਕਟਰ ਵਾਲੀ ਪਾ ਲਈ ਤੀ, ਇਹਨੂੰ ਪੈ ਜਾਂਦੀ ਆ, ਉਹ ਕਰਕੇ ਪਾਉਣੀ ਪੈਂਦੀ ਥੋੜੀ। ਹਾਂ, ਰਾਜਵੀਰ ਟਰੈਕਟਰ ਵਾਲੀ ਪੈ ਗਈ ਬਸ, ਹੋਰ ਵਾਲੀ ਪੈਣੀ ਨਹੀਂ ਤੀ।
ਸਤਿ ਸ੍ਰੀ ਅਕਾਲ।
ਲਓ ਬਾਈ, ਮੋਰਿੰਡੇ ਪਹੁੰਚ ਗਏ। ਉਰੇ ਆਪਾਂ ਨੇ ਡਿਸਪੋਜ਼ਲ ਲੱਦਣੀ ਆ।
ਉਹ ਗਿਆਰਾਂ ਸੌ ਚੱਕਰ ਕਰਾ।
ਆ ਵੀਰ ਨੇ ਸੇਵਾ ਕਰੀ ਆ ਅੱਧੀ। ਕਿੰਨੀ ਆ ਇਹ? ਬਾਰਾਂ ਹਜ਼ਾਰ?
ਇਹ ਬਾਰਾਂ ਹਜ਼ਾਰ ਚਮਚਾ, ਬਾਰਾਂ ਹਜ਼ਾਰ ਕੌਲੀ ਹੈ।
ਬਾਰਾਂ ਹਜ਼ਾਰ ਹੈ ਵੀਰੇ।
ਠੀਕ ਆ।
ਚਾਂਚਲ ਵੀਰ ਨੇ ਕਰੀ ਹੈ ਸੇਵਾ ਇਹ।
ਹਾਂ, ਆ ਲੱਕੀ ਵੀਰ ਦੀ ਦੁਕਾਨ ਆ ਮੋਰਿੰਡੇ।
ਹਾਂ, ਤੇ ਹਰੇਕ ਸਾਲ ਇਹ ਵੀਰ ਆਪਾਂ ਨੂੰ ਇਹ ਸੇਵਾ ਦਿੰਦਾ।
ਹਾਂ
ਪੰਜਾਬੀ ਆਪਾਂ ਲੰਗਰ ਨੂੰ ਉਰੇ ਤੇ ਲੰਘਦੇ ਆ, ਜਾਂਦੇ ਹੋਏ ਚੱਕਦੇ ਆ।
ਹਾਂ,
ਇਹ ਮੋਰਿੰਡੇ ਪਹੁੰਚ ਗਏ, ਹੁਣ ਆਹ ਰੱਖ ਕੇ ਸਮਾਨ ਨੂੰ ਤੋਰ।
ਰੱਖੀ ਆ ਫੇਰ ਸਮਾਨ।
ਆਪਣਾ ਖਾਸ ਬੰਦਾ ਹੀ ਆ। ਹਾਂ, ਰੱਖ ਦੇ ਚੱਲ।
ਚਲੋ ਫੇਰ ਅੱਗੇ ਵਧਦੇ ਆਂ। ਚੱਕ ਪਾਰ ਆਈ ਵੀ ਰੱਖ ਬੈਠੇ।
ਲਓ ਜੀ, ਪਹੁੰਚ ਗਏ ਜੀ ਆਪਾਂ। ਟਰੈਕਟਰ ਇੱਧਰ ਲਾਤਾ ਆਪਣਾ ਜੀ। ਲੰਗਰ ਜਿਹੜਾ ਮੇਨ ਗੇਟ ਉੱਧਰ ਆ ਗਾਹਾਂ ਗੁਰਦੁਆਰਾ ਸਾਹਿਬ ਦਾ, ਜਿਹੜਾ ਦੂਏ ਨੂੰ ਦੋ ਨੰਬਰ ਪਾਰਕਿੰਗ ਗੇਟ ਆ ਨਾ ਇੱਧਰ, ਇਹ ਪਾਰਕਿੰਗ ਆ ਗਾਹਾਂ ਗੱਡੀਆਂ ਦੀ। ਇੱਥੇ ਆਪਣਾ ਮੇਨ ਐਂਟਰੈਂਸ ਪਰ ਲੰਗਰ ਆ। ਇੱਧਰ ਵੀ ਮੇਨ ਐਂਟਰੈਂਸ ਆ ਗੁਰਦੁਆਰਾ ਸਾਹਿਬ ਦੀ। ਆ ਲਾਤੇ ਜੀ ਆਪਾਂ ਬਾਈ। ਆ ਕੇ ਬਲੌਗ ਬਣਾਉਣ ਦਾ ਟਾਈਮ ਹੀ ਲੱਗਿਆ ਕਿਉਂਕਿ ਬੰਦੇ ਸੀ ਚਾਰ ਪੰਜੇ ਤੇ। ਪਹਿਲਾਂ ਟਰਾਲਾ ਲਾਇਆ ਲੋਟ ਕਰਕੇ ਜਮਾ ਕੰਧ ਦੇ ਨਾਲ ਆ, ਹੁਣ ਟੇਬਲ ਚੱਕ ਕੇ ਲਿਆ ਗਏ ਉੱਧਰ ਦੇ ਲੈ ਆਏ ਬਾਈ। ਰਾਜਵੀਰ ਨਾਲ ਹੀ ਬਾਈ ਲੈਣ ਗਏ ਆ ਘਣ ਸੂੰਬਾ। ਆ ਪੈਪ ਲਾਉਣੇ ਆ ਇੱਥੇ, ਆ ਟਾਈਲਾਂ ਕੱਢੀਆਂ, ਇੱਥੇ ਲਾ ਦੇਣੇ ਪੈਪ, ਫਿਰ ਸਾਰੀ ਸੰਗਤ ਨੂੰ ਛਕਣ ਨੂੰ ਠੀਕ ਰਹੂਗਾ, ਕੋਈ ਧੱਕਾ ਮੁੱਕੀ ਨਹੀਂ ਹੋਊਗੀ। ਲਾਈਨ ਚ ਆਉਣਗੇ ਇੱਧਰ ਦੇ, ਉੱਧਰ ਨੂੰ ਐ ਨਿਕਲ ਜਾਣਾ ਸੰਗਤ ਨੇ। ਆਹ ਟੇਬਲ ਲਾ ਤੇ ਆਪਾਂ ਨੇ ਉਰੇ, ਪਿੱਛੇ ਤਿਆਰ ਹੋਊਗਾ ਸਮਾਨ ਸਾਰਾ। ਬਾਕੀ ਆਉਣੇ ਰਾਜਵੀਰ ਨਾਲ ਹੀ ਦਿਖਾਉਣੇ ਤੁਹਾਨੂੰ।
ਸਮਝ ਗਿਆ, ਸਮਝ ਗਿਆ, ਸਮਝ ਇੰਦੂ ਸਿੱਧਾ ਮਾਰ ਸਿੱਧਾ।
ਬਸ ਓਏ ਬਸ, ਸਾਈਡਾਂ ਮਾਰ ਦੇ।
ਹਲਾ ਇਹਨੂੰ ਮਾੜਾ ਜਿਹਾ।
ਕਿੱਥੇ ਲੈ ਗਏ ਆ?
ਵੀਰ ਇੱਥੇ ਤੈਨੂੰ ਪਤਾ ਬਗਾਨੀ ਜਗ੍ਹਾ ਬਹੁਤ ਔਖਾ ਹੈ ਨਾ ਸਮਾਨ ਕੱਢਣਾ।
ਹੂੰ,
ਇਹ ਵੀਰ ਨਾ ਹੀ ਹੰਸਾਲੀ ਤੇ ਇਹਨਾਂ ਦਾ ਲੰਗਰ ਹੁੰਦਾ ਉਰੇ ਜਲੇਬੀਆਂ ਦਾ, ਤੇ ਵੀਰ ਨੂੰ ਕਿਹਾ ਤਿੰਨ ਪਿੰਡ ਗਾਹਾਂ ਲੰਘ ਗਏ ਅਸੀਂ, ਤਿੰਨ ਪਿੰਡ ਗਾਹਾਂ ਜਾ ਕੇ ਲੈ ਕੇ ਆਏ,
ਅੱਛਾ ਅੱਛਾ ਅੱਛਾ,
ਹਲਾ ਦੋ।
ਤਾਂ ਹੀ ਤਾਂ ਟਾਈਮ ਲੱਗ ਗਿਆ।
ਠੀਕ ਆ।
ਵੀਰ ਦੇ ਮੋਟਰਸਾਈਕਲ ਪਰ ਲੈ ਕੇ ਗਿਆ ਸਾਨੂੰ।
ਬਾਈ ਦਾ ਧੰਨਵਾਦ ਬਹੁਤ ਆ, ਕਿ
ਉਹ ਪਾਣੀ ਪੂਣੀ ਛੱਡ
ਹਾਂ
ਨਹੀਂ?
ਲਿਆ, ਪਾਈਪ ਲਿਆ ਇਹਦੇ ਚ।
ਕੰਮ ਲੋਟ ਆ ਗਿਆ ਬਾਈ, ਲੋ ਔਖਾ ਹੋ ਜਾਣਾ ਸਾਨੂੰ ਕੱਲ ਨੂੰ।
ਹਾਂ ਹਾਂ ਯਾਰ ਉਰੇ ਕਿਹੜਾ ਨਹੀਂ ਮੋਟਰਸਾਈਕਲ ਨਹੀਂ ਦਿੰਦਾ, ਤੈਨੂੰ ਪਤਾ ਹੀ ਆ।
ਹਾਂ, ਆ ਸੱਟ ਵੱਜ ਗਈ ਰਾਜਵੀਰ ਤੇ, ਮਸੀ ਮੋਟਰਸਾਈਕਲ ਦਿੱਤਾ ਬਾਈ ਨੇ,
ਹਾਂ ਉਹਦੇ ਨਾਲ ਟੇਬਲ ਲੱਗਿਆ।
ਨਾਲ ਬਹਿ ਗਿਆ ਬਾਈ। ਲੱਗੇ ਆ ਬਾਈ ਕੱਢਣ। ਓਏ ਆਹ ਰਹਿਣ ਦੇ ਲੱਕੀ, ਹੋਰ ਲਾ ਲੈ ਯਾਰ, ਯਾਰ ਉਹੀ ਕੱਢ ਲਓ ਤੁਸੀਂ, ਕਾਹਨੂੰ ਹੋਈਓ
ਫਿਰ ਫੇਰ ਉਰੇ ਐ ਲਾ ਲਈਏ। ਹਾਂ ਠੀਕ।
ਬਾਈ। ਇੱਕ ਉਹ ਕੱਢਤਾ ਉੱਥੇ ਤੇ ਉਰੇ ਆਹ ਨਿਕਲ ਨੂੰ ਕਰਤੀ ਜਗ੍ਹਾ ਇੰਨੀ, ਗਾਹਾਂ ਫੇਰ ਕੱਢ ਦੋ।
ਟੇਬਲ
ਬੈਂਚ ਕਰ ਇੰਦੂ, ਇਹਦੇ ਵੀ ਸੱਟ ਸੱਟ ਸਰਚ।
ਲਓ ਜੀ ਬਈ, ਹੰਸਾਲੀ ਸਾਹਿਬ ਲੰਗਰ ਦੇ ਕੇ ਆਪਾਂ ਪਹੁੰਚ ਗਏ, ਠੀਕ ਆ। ਬਾਕੀ ਸੈਟਅਪ ਸਾਰਾ ਹੋ ਗਿਆ ਆਪਣਾ, ਸਾਰਾ ਕੁਝ ਰੈਡੀ ਆ, ਠੀਕ ਆ ਜੀ। ਤੇ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਕੀ
ਨਵੇਂ ਸਾਲ ਦੀਆਂ ਵਧਾਈਆਂ ਬਾਈ ਸਾਰਿਆਂ ਨੂੰ, ਸਾਰਿਆਂ ਨੂੰ ਵੀਰ ਨਵੇਂ ਸਾਲ ਦੀਆਂ ਵਧਾਈਆਂ। ਤੇ ਆਪਣਾ ਲੰਗਰ ਚੱਲ ਰਿਹਾ ਐਨ ਆਰ ਆਈ ਵੀਰਾਂ ਦੀ ਮਦਦ ਦੇ ਨਾਲ ਬਾਈ, ਇਲਾਕੇ ਦੇ ਜਿਨ੍ਹਾਂ ਨੇ ਆਪਣਾ ਤਿਲ ਫੁੱਲ ਦੇ ਕੇ ਆਪਣੀ ਸੇਵਾ ਕਰੀ ਆ। ਲੰਗਰ ਆਪਣਾ ਸ਼ੁਰੂ ਹੋ ਗਿਆ।
ਬਾਕੀ ਜੀ ਤੁਹਾਨੂੰ ਬਣੇ ਰਹੋ ਬਲੌਗ ਨਾਲ ਅਗਲੇ ਨਾਲ, ਤੁਹਾਨੂੰ ਅਗਲੇ ਬਲੌਗ 'ਚ ਸਾਰੀ ਡਿਟੇਲ ਦਿੱਤੀ ਜਾਊਗੀ।
ਹਾਂ ਅਗਲੇ ਵਲੌਗ 'ਚ ਤੁਹਾਨੂੰ ਦਿਖਾਏਂਗੇ ਵੀ ਕਿੰਨਾ ਕੁ ਇਕੱਠ ਆ, ਕਿੱਕਣਾ ਸਾਰਾ ਸਿਸਟਮ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।